ਇਕ ਸਾਲ, ਇਕ ਹੀ ਗੁਰੂ, ਪਰ ਪ੍ਰਕਾਸ਼ ਪੁਰਬ ਦੋ ਵਾਰ। ਕੀ ਇਹ ਇਤਿਹਾਸ ਦੀ ਗਲਤੀ ਹੈ? ਕੀ ਗੁਰਬਾਣੀ ਵਿੱਚ ਕੁਝ ਗੜਬੜ ਹੈ? ਜਾਂ ਸਿਰਫ਼ ਅਸੀਂ ਸੱਚ ਜਾਣਦੇ ਹੀ ਨਹੀਂ? ਅੱਜ ਦੀ ਵੀਡੀਓ ਸਿਰਫ਼ ਜਾਣਕਾਰੀ ਨਹੀਂ, ਇਹ ਤੁਹਾਡੀਆਂ ਅੱਖਾਂ ਖੋਲ੍ਹਣ ਲਈ ਹੈ। ਗੁਰੂ ਗੋਬਿੰਦ ਸਿੰਘ ਜੀ ਦਾ ਜਨਮ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਿੱਖ ਧਰਮ ਦੇ 10ਵੇਂ ਗੁਰੂ ਸਨ। ਉਹਨਾਂ ਦਾ ਜਨਮ 22 ਦਸੰਬਰ 1666 ਈਸਵੀ ਨੂੰ ਪਟਨਾ ਸਾਹਿਬ, ਬਿਹਾਰ ਵਿਖੇ ਹੋਇਆ। ਉਹ ਸਿਰਫ਼ ਗੁਰੂ ਨਹੀਂ, ਉਹ ਇੱਕ ਯੋਧਾ, ਕਵੀ, ਦਰਸ਼ਨਿਕ ਅਤੇ ਖਾਲਸੇ ਦੇ ਸਿਰਜਣਹਾਰ ਸਨ। ਪ੍ਰਕਾਸ਼ ਪੁਰਬ ਦੀ ਅਸਲ ਤਰੀਕ। ਹੁਣ ਆਉਂਦੇ ਹਾਂ ਮੁੱਖ ਸਵਾਲ ਤੇ। ਗੁਰੂ ਗੋਬਿੰਦ ਸਿੰਘ ਦਾ ਜਨਮ ਨਾਨਕਸ਼ਾਹੀ ਕੈਲੰਡਰ ਅਨੁਸਾਰ ਹਮੇਸ਼ਾ 22 ਦਸੰਬਰ ਨੂੰ ਹੀ ਆਉਂਦਾ ਹੈ। ਇਸ ਵਿੱਚ ਕੋਈ ਵਾਦ ਵਿਵਾਦ ਨਹੀਂ, ਪਰ ਮੁੱਦਾ ਕਿੱਥੇ ਹੈ? ਬਿਕਰਮੀ ਕੈਲੰਡਰ ਚੰਦਰ ਆਧਾਰਿਤ ਹੈ। ਇਸ ਦਾ ਮਤਲਬ ਹਰ ਸਾਲ ਤਰੀਕ 10-11 ਦਿਨ ਅੱਗੇ ਪਿੱਛੇ ਹੋ ਜਾਂਦੀ ਹੈ। ਕਈ ਵਾਰ ਬਿਕਰਮੀ ਮਹੀਨਾ 2 ਸਾਲਾਂ ਵਿੱਚ ਫੈਲ ਜਾਂਦਾ ਹੈ। ਇਸ ਕਰਕੇ ਕੁਝ ਸਾਲਾਂ ਵਿੱਚ ਪ੍ਰਕਾਸ਼ ਪੁਰਬ ਇੱਕ ਵਾਰ ਦਸੰਬਰ ਅਤੇ ਇੱਕ ਵਾਰ ਜਨਵਰੀ ਵਿੱਚ ਆ ਜਾਂਦਾ ਹੈ। ਇੱਕ ਸਾਲ ਵਿੱਚ ਦੋ ਵਾਰ ਕਿਵੇਂ? ਜਦੋਂ ਬਿਕਰਮੀ ਕੈਲੰਡਰ ਦੀ ਤਰੀਕ ਸਾਲ ਦੇ ਅੰਤ ਅਤੇ ਨਵੇਂ ਸਾਲ ਦੀ ਸ਼ੁਰੂਆਤ ਵਿੱਚ ਆਵੇ, ਤਾਂ ਇਹ 2 ਸਾਲਾਂ ਵਿੱਚ ਵੰਡਿਆ ਜਿਹਾ ਲੱਗਦਾ ਹੈ। ਇੱਕ ਸਾਲ ਵਿੱਚ ਦੋ ਵਾਰ ਪ੍ਰਕਾਸ਼ ਪੁਰਬ ਆ ਗਿਆ। ਅਸਲ ਵਿੱਚ ਗੁਰਪੁਰਬ ਇੱਕੋ ਹੀ ਹੈ, ਪਰ ਗਿਣਤੀ ਵੱਖਰੀ ਹੈ। ਨਾਨਕਸ਼ਾਹੀ ਕੈਲੰਡਰ ਕਿਉਂ ਬਣਾਇਆ ਗਿਆ? ਸਿੱਖ ਪੰਥ ਵਿੱਚ ਇਕਸਾਰਤਾ ਲਈ ਨਾਨਕਸ਼ਾਹੀ ਕੈਲੰਡਰ ਬਣਾਇਆ ਗਿਆ, ਤਾਂ ਜੋ ਗੁਰਪੁਰਬ ਇੱਕੋ ਤਰੀਕ ਨੂੰ ਹੋਣ, ਪੀੜ੍ਹੀਆਂ ਵਿੱਚ ਭਰਮ ਨਾ ਰਹੇ, ਇਤਿਹਾਸ ਸਾਫ਼ ਰਹੇ। ਨਾਨਕਸ਼ਾਹੀ ਕੈਲੰਡਰ, ਜੋ ਕਿ ਇੱਕ ਸੂਰਜ ਆਧਾਰਿਤ ਹੈ, ਇਸ ਲਈ ਤਰੀਕ ਨਹੀਂ ਬਦਲਦੀ। ਅਸਲ ਸਵਾਲ, ਅਸੀਂ ਕੀ ਮਨਾਉਂਦੇ ਹਾਂ? ਸਵਾਲ ਇਹ ਨਹੀਂ ਹੈ ਕਿ ਪ੍ਰਕਾਸ਼ ਪੁਰਬ ਦੋ ਵਾਰ ਕਿਉਂ ਆਇਆ ਹੈ। ਸਵਾਲ ਇਹ ਹੈ ਕਿ ਅਸੀਂ ਸਿਰਫ਼ ਗੁਰੂਆਂ ਦਾ ਤਿਉਹਾਰ ਮਨਾਉਂਦੇ ਹਾਂ ਜਾਂ ਗੁਰੂਆਂ ਦੀ ਸੋਚ ਵੀ ਅਪਣਾਉਂਦੇ ਹਾਂ? ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਸਿਖਾਇਆ, ਡਰ ਨਾਲ ਨਹੀਂ, ਧਰਮ ਨਾਲ ਜੀਣਾ, ਜ਼ੁਲਮ ਦੇ ਅੱਗੇ ਨਾ ਝੁਕਣਾ, ਸੱਚ ਲਈ ਖੜ੍ਹਨਾ। ਪ੍ਰਕਾਸ਼ ਪੁਰਬ ਦੋ ਵਾਰ ਆ ਸਕਦਾ ਹੈ, ਪਰ ਗੁਰੂ ਗੋਬਿੰਦ ਸਿੰਘ ਜੀ ਦਾ ਸੰਦੇਸ਼ ਸਾਡੀ ਜ਼ਿੰਦਗੀ ਵਿੱਚ ਹਰ ਦਿਨ ਹੋਣਾ ਚਾਹੀਦਾ ਹੈ। ਤਰੀਕਾਂ ਨਹੀਂ, ਤਾਰੀਖ ਬਣਨ ਵਾਲੀ ਸੋਚ ਅਪਣਾਓ। ਹੁਣ ਆਓ ਇਸ ਦੇ ਅਗਲੇ ਮੁੱਦੇ ਤੇ। ਇੱਕ ਸਾਲ ਵਿੱਚ ਦੋ ਵਾਰ ਪ੍ਰਕਾਸ਼ ਪੁਰਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਕਿਵੇਂ ਆ ਜਾਂਦਾ ਹੈ? ਪਰ ਅੱਜ ਦਾ ਸਵਾਲ ਹੋਰ ਡੂੰਘਾ ਹੈ। ਨਾਨਕਸ਼ਾਹੀ ਸਹੀ ਹੈ ਜਾਂ ਬਿਕਰਮੀ? ਇਕੱਲਾ ਲਈ ਖੜ੍ਹਨਾ ਕੈਲੰਡਰ ਜ਼ਰੂਰੀ ਹੈ? ਅੱਜ ਦੀ ਵੀਡੀਓ ਰਾਏ ਨਹੀਂ, ਤੱਥਾਂ ਤੇ ਆਧਾਰਿਤ ਹੈ। ਕੈਲੰਡਰ ਸਿਰਫ਼ ਦਿਨ ਦੀ ਗਣਨਾ ਦਾ ਢੰਗ ਨਹੀਂ ਹੁੰਦਾ। ਕੈਲੰਡਰ ਕੌਮ ਦੀ ਪਹਿਚਾਣ, ਇਤਿਹਾਸ ਦੀ ਦਿਸ਼ਾ, ਭਵਿੱਖ ਦੀ ਇਕਸਾਰਤਾ। ਇਸੇ ਲਈ ਨਾਨਕਸ਼ਾਹੀ ਅਤੇ ਬਿਕਰਮੀ ਸਿਰਫ਼ ਤਕਨੀਕੀ ਮਸਲਾ ਨਹੀਂ, ਇਹ ਸੋਚ ਦਾ ਮਸਲਾ ਹੈ। ਬਿਕਰਮੀ ਕੈਲੰਡਰ ਚੰਦਰ ਆਧਾਰਿਤ ਹੈ। ਇਸ ਦਾ ਅਰਥ ਹਰ ਸਾਲ ਤਰੀਕ ਬਦਲਦੀ ਹੈ, ਗੁਰਪੁਰਬ ਅੱਗੇ ਪਿੱਛੇ ਹੁੰਦਾ ਹੈ, ਕਈ ਵਾਰ ਇੱਕ ਸਾਲ ਵਿੱਚ ਦੋ ਵਾਰ ਵੀ ਆ ਸਕਦਾ ਹੈ।
ਇਹ ਕੈਲੰਡਰ ਸਿੱਖਾਂ ਦਾ ਨਹੀਂ ਸੀ ਬਣਾਇਆ, ਪਰ ਇਤਿਹਾਸਕ ਤੌਰ ਤੇ ਵਰਤਿਆ ਜਾਂਦਾ ਹੈ। ਸਮੱਸਿਆ ਹੈ, ਇਕਸਾਰਤਾ ਨਹੀਂ ਹੁੰਦੀ ਅਤੇ ਪੀੜ੍ਹੀਆਂ ਵਿੱਚ ਕਨਫਿਊਜ਼ਨ ਪੈਦਾ ਹੁੰਦੀ ਹੈ। ਨਾਨਕਸ਼ਾਹੀ ਕੈਲੰਡਰ ਕਿਉਂ ਬਣਾਇਆ ਗਿਆ? ਨਾਨਕਸ਼ਾਹੀ ਕੈਲੰਡਰ ਸੂਰਜ ਆਧਾਰਿਤ ਹੈ। ਇਸ ਦੀ ਸ਼ੁਰੂਆਤ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੇ ਨਾਲ ਹੁੰਦੀ ਹੈ। ਉਦੇਸ਼ ਸਾਫ਼ ਸੀ, ਸਾਰੇ ਗੁਰਪੁਰਬ ਇੱਕੋ ਤਰੀਕ ਵਿੱਚ ਹੋਣ, ਪੂਰੀ ਦੁਨੀਆ ਵਿੱਚ ਇਕਸਾਰਤਾ ਰਹੇ, ਸਿੱਖ ਪੰਥ ਦੀ ਅਲੱਗ ਪਹਿਚਾਣ। ਇਹ ਗੁਰਮਤਿ ਸੋਚ ਨਾਲ ਜੁੜਿਆ ਕੈਲੰਡਰ ਹੈ। ਵਿਵਾਦ ਕਿੱਥੋਂ ਸ਼ੁਰੂ ਹੋਇਆ? ਵਿਵਾਦ ਇੱਥੋਂ ਸ਼ੁਰੂ ਹੁੰਦਾ ਹੈ ਕਿ ਕੁਝ ਲੋਕ ਕਹਿੰਦੇ ਹਨ ਬਿਕਰਮੀ ਸਾਡੀ ਰਵਾਇਤ ਹੈ, ਦੂਜੇ ਕਹਿੰਦੇ ਹਨ ਨਾਨਕਸ਼ਾਹੀ ਸਾਡੀ ਪਹਿਚਾਣ ਹੈ। ਸੱਚ ਕੀ ਹੈ? ਸੱਚ ਇਹ ਹੈ, ਰਵਾਇਤ ਬਦਲ ਸਕਦੀ ਹੈ, ਪਰ ਗੁਰਮਤਿ ਸਿਧਾਂਤ ਨਹੀਂ। ਗੁਰਬਾਣੀ ਕੀ ਕਹਿੰਦੀ ਹੈ? ਗੁਰਬਾਣੀ ਚੰਦ, ਤਰੀਕ ਜਾਂ ਮਹੀਨੇ ਨਾਲ ਸਿਧਾਂਤ ਨਹੀਂ ਜੋੜਦੀ। ਗੁਰੂ ਸਾਹਿਬ ਨੇ ਸਾਨੂੰ ਅੰਧ ਵਿਸ਼ਵਾਸ ਤੋਂ ਬਾਹਰ ਕੱਢਿਆ। ਪੰਥ ਦੀ ਏਕਤਾ ਕੈਲੰਡਰ ਦੀ ਇਕਸਾਰਤਾ ਨਾਲ ਹੀ ਆ ਸਕਦੀ ਹੈ। ਅਸਲ ਮੁੱਦਾ ਤਰੀਕ ਨਹੀਂ, ਏਕਤਾ। ਸਵਾਲ ਇਹ ਨਹੀਂ ਕਿ ਕਿਹੜਾ ਕੈਲੰਡਰ ਪੁਰਾਣਾ ਹੈ, ਕਿਹੜਾ ਨਵਾਂ। ਸਵਾਲ ਇਹ ਹੈ ਕਿ ਕਿਹੜਾ ਕੈਲੰਡਰ ਸਿੱਖ ਪੰਥ ਨੂੰ ਇਕੱਠਾ ਰੱਖਦਾ ਹੈ। ਅੱਜ ਜਦ ਇੱਕ ਗੁਰਪੁਰਬ ਦੋ ਤਰੀਕਾਂ ਤੇ ਮਨਾਇਆ ਜਾਂਦਾ ਹੈ, ਪਰ ਕਨਫਿਊਜ਼ ਦੁਨੀਆ ਹੱਸਦੀ ਨਹੀਂ, ਪਰ ਕਨਫਿਊਜ਼ ਹੁੰਦੀ ਹੈ। ਨਾਨਕਸ਼ਾਹੀ ਵਿਰੁੱਧ ਬਿਕਰਮੀ ਲੜਾਈ ਨਹੀਂ ਹੋਣੀ ਚਾਹੀਦੀ, ਪਰ ਸਿੱਖ ਪੰਥ ਦੀ ਏਕਤਾ ਸਭ ਤੋਂ ਪਹਿਲੀ ਹੋਣੀ ਚਾਹੀਦੀ ਹੈ। ਕੈਲੰਡਰ ਬਦਲਣ ਨਾਲ ਗੁਰੂ ਨਹੀਂ ਬਦਲਦੇ, ਪਰ ਗੁਰੂਆਂ ਨੂੰ ਸਮਝਣ ਦਾ ਢੰਗ ਬਦਲ ਜਾਂਦਾ ਹੈ। ਹੁਣ ਆਓ ਅਗਲੀ ਗੱਲ ਤੇ। ਕੈਲੰਡਰ ਦੀ ਲਕੀਰ, ਪੰਥ ਦੀ ਦਰਾਰ। ਕੀ ਇਹ ਵਿਵਾਦ ਸਿੱਖ ਏਕਤਾ ਲਈ ਖਤਰਾ ਬਣ ਗਿਆ ਹੈ? ਜਦ ਇੱਕ ਹੀ ਗੁਰੂ ਦਾ ਪ੍ਰਕਾਸ਼ ਪੁਰਬ ਦੋ ਤਰੀਕਾਂ ਤੇ ਮਨਾਇਆ ਜਾਵੇ, ਜਦ ਇੱਕ ਹੀ ਪੰਥ ਦੋ ਕੈਲੰਡਰਾਂ ਵਿੱਚ ਵੰਡਿਆ ਜਾਵੇ, ਤਾਂ ਸਵਾਲ ਸਿਰਫ ਤਰੀਕ ਦਾ ਨਹੀਂ ਰਹਿੰਦਾ, ਸਵਾਲ ਏਕਤਾ ਦਾ ਬਣ ਜਾਂਦਾ ਹੈ। ਅੱਜ ਅਸੀਂ ਪੁੱਛਾਂਗੇ ਕਿ ਕੈਲੰਡਰ ਵਿਵਾਦ ਨੇ ਸਿੱਖ ਪੰਥ ਨੂੰ ਕਿਵੇਂ ਵੰਡਿਆ। ਵਿਵਾਦ ਦਾ ਪਿਛੋਕੜ। ਨਾਨਕਸ਼ਾਹੀ ਕੈਲੰਡਰ ਸਿੱਖ ਪੰਥ ਨੂੰ ਇਕਸਾਰ ਕਰਨ ਲਈ ਬਣਾਇਆ ਸੀ, ਪਰ ਸਮੇਂ ਦੇ ਨਾਲ ਕੁਝ ਸੰਸਥਾਵਾਂ ਨੇ ਪੂਰੀ ਤਰ੍ਹਾਂ ਨਹੀਂ ਅਪਣਾਇਆ। ਨਤੀਜਾ ਕੀ ਨਿਕਲਿਆ? ਵੱਖ-ਵੱਖ ਤਰੀਕਾਂ, ਵੱਖ-ਵੱਖ ਫੈਸਲੇ, ਆਮ ਸੰਗਤ ਵਿੱਚ ਉਲਝਣ। ਕੀ ਇਹ ਵੰਡ ਹੈ ਜਾਂ ਅਸਹਿਮਤੀ? ਹਰ ਅਸਹਿਮਤੀ ਵੰਡ ਨਹੀਂ ਹੁੰਦੀ, ਪਰ ਜਦ ਇੱਕੋ ਗੁਰਪੁਰਬ ਦੋ ਦਿਨ ਮਨਾਇਆ ਜਾਵੇ ਤਾਂ ਇਹ ਸਿਰਫ ਰਾਏ ਦਾ ਫਰਕ ਨਹੀਂ, ਇਹ ਪੰਥਕ ਇਕਸਾਰਤਾ ਦਾ ਸਵਾਲ ਬਣ ਜਾਂਦਾ। ਸੰਗਤ ਉੱਤੇ ਅਸਰ। ਆਮ ਸਿੱਖ ਸਵਾਲ ਪੁੱਛਦਾ ਹੈ, ਅਸੀਂ ਕਿਹੜੀ ਤਰੀਕ ਮਨਾਈਏ? ਨੌਜਵਾਨ ਕਹਿੰਦੇ ਹਨ, ਸੱਚ ਕੀ ਹੈ? ਸੱਚ ਕਿਹੜਾ ਹੈ? ਇਸ ਉਲਝਣ ਦਾ ਨਤੀਜਾ ਕੀ ਨਿਕਲਦਾ ਹੈ? ਗੁਰਮਤਿ ਤੋਂ ਦੂਰੀ, ਪੰਥਕ ਚਰਚਾ ਵਿੱਚ ਕੜਾਵਟ। ਸੰਸਥਾਵਾਂ ਦੀ ਭੂਮਿਕਾ। ਸਿੱਖ ਇਤਿਹਾਸ ਵਿੱਚ ਸੰਸਥਾਵਾਂ ਦੀ ਭੂਮਿਕਾ ਹੰਕਾਰਪੂਰਨ ਰਹੀ ਹੈ। ਪਰ ਜਦ ਫੈਸਲੇ ਇਕਸਾਰ ਨਾ ਹੋਣ, ਅਥਾਰਟੀ ਸਾਫ਼ ਨਾ ਹੋਵੇ, ਤਾਂ ਗੁੰਝਲ ਵੱਧਦੀ ਹੈ। ਪੰਥ ਸੰਸਥਾਵਾਂ ਨਾਲ ਚੱਲਦਾ ਹੈ, ਪਰ ਸੰਸਥਾਵਾਂ ਪੰਥ ਤੋਂ ਉੱਪਰ ਨਹੀਂ। ਗੁਰਮਤਿ ਵੰਡ ਨਹੀਂ ਸਿਖਾਉਂਦੀ, ਗੁਰਬਾਣੀ ਏਕਤਾ, ਸਮਝ, ਸੰਤੁਲਨ ਦੀ ਗੱਲ ਕਰਦੀ ਹੈ। ਗੁਰੂ ਸਾਹਿਬਾਨ ਨੇ ਕਿਹਾ, ਸੱਚ ਉਹ ਹੈ ਜੋ ਜੋੜੇ, ਨਾ ਕਿ ਤੋੜੇ। ਅਸਲ ਵੰਡ ਕਿੱਥੇ ਹੈ? ਵੰਡ ਕੈਲੰਡਰ ਵਿੱਚ ਨਹੀਂ, ਵੰਡ ਸੰਵਾਦ ਦੀ ਕਮੀ ਵਿੱਚ ਹੈ। ਜਦ ਅਸੀਂ ਸੁਣਦੇ ਹੀ ਨਹੀਂ, ਸਮਝਦੇ ਨਹੀਂ, ਤਾਂ ਹਰ ਫਰਕ ਟਕਰਾਅ ਬਣ ਜਾਂਦਾ ਹੈ। ਕੈਲੰਡਰ ਵਿਵਾਦ ਸਿੱਖ ਪੰਥ ਦੀ ਕਮਜ਼ੋਰੀ ਨਹੀਂ, ਇਹ ਪੰਥ ਦੀ ਪਰਖ ਹੈ। ਸਵਾਲ ਇਹ ਨਹੀਂ ਕਿਹੜੀ ਤਰੀਕ ਸਹੀ ਹੈ, ਸਵਾਲ ਇਹ ਹੈ ਕਿ ਅਸੀਂ ਇਕੱਠੇ ਰਹਿ ਸਕਦੇ ਹਾਂ, ਭਾਵੇਂ ਅਸਹਿਮਤ ਹੀ ਕਿਉਂ ਨਾ ਹੋਈਏ, ਕਿਉਂਕਿ ਗੁਰੂ ਇੱਕ ਹੈ, ਗੁਰਬਾਣੀ ਇੱਕ ਹੈ ਅਤੇ ਪੰਥ ਵੀ ਇੱਕ ਹੀ ਹੋਣਾ ਚਾਹੀਦਾ ਹੈ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ, ਕਮੈਂਟ ਜ਼ਰੂਰ ਕਰਿਓ।